ਸਾਰੇ ਗੁਰਦੁਆਰਾ ਸਾਹਿਬ ਦਿਖਾਵਾਂਗੇ, ਉਹਨਾਂ ਦਾ ਨਾਲ ਨਾਲ ਇਤਿਹਾਸ ਦੱਸਾਂਗੇ। ਇਸ ਸਥਾਨ ਤੋਂ ਲੈ ਕੇ ਜਾਂਦੇ ਆ ਸਵੇਰਿਓਂ ਗਾਗਰ ਭਰ ਕੇ ਗੜਬਾ ਭਾਈ ਦਇਆ ਸਿੰਘ ਜੀ ਦਾ, ਭਾਈ ਧਰਮ ਸਿੰਘ ਜੀ ਦਾ, ਆਪਣੇ ਜਿਹੜੇ ਪੰਜ ਪਿਆਰੇ। ਜਿਨ੍ਹਾਂ ਨੇ ਪੰਜਾਬ ਤੋਂ ਆਉਣਾ ਉਹ ਮੋਟੇ ਲੀੜੇ ਨਾ ਪਾ ਕੇ ਆਇਓ, ਦਿੱਲੀ ਤੱਕ ਤੁਹਾਡੇ ਕੰਮ ਆਉਣਗੇ ਮੋਟੇ ਲੀੜੇ। ਜਿਹੜਾ ਹੰਬ ਗਿਆ ਦੱਸ ਦਿਓ, ਚਾੜ ਦਾਂਗੇ ਉੱਤੇ ਖੜੇ ਆ, ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਡੀਆਂ ਖੜੀਆਂ ਪਾਰਕਿੰਗ 'ਚ।
ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਚੱਲੇ ਆ ਜੋ ਗੋਦਾਵਰੀ ਨਦੀ ਦੇ ਨੇੜੇ ਨੇੜੇ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਸਾਰਿਆਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਹੀ ਇਤਿਹਾਸ ਦੱਸਾਂਗੇ। ਆਜੋ ਜੁੜੇ ਰਹੋ ਬਲੌਗ ਦੇ ਨਾਲ ਤੇ ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰ ਦਿਓ। ਇਹ ਆ ਜੀ ਐਨ ਆਰ ਆਈ ਸਰਾਂ ਧੰਨ ਧੰਨ ਬਾਬਾ ਬੁੱਢਾ ਜੀ ਦੀ, ਤੇ ਇੱਥੇ ਆਪਣੀ ਰਿਹਾਇਸ਼ ਆ। ਬਾਬਾ ਨਿਧਾਨ ਸਿੰਘ ਜੀ ਦੇ ਲੰਗਰਾਂ ਤੋਂ ਸਿੱਧਾ ਹੀ ਹੋ ਕੇ ਜਿੱਥੇ ਗਾਗਰ ਸਾਹਿਬ ਭਰਦੇ ਆ, ਉਦੋਂ ਗਾਹਾਂ ਗੁਰਦੁਆਰਾ ਸਾਹਿਬ ਆਉਂਦਾ, ਗੁਰਦੁਆਰਾ ਨਗੀਨਾ ਘਾਟ। ਇਹਦਾ ਇਤਿਹਾਸ ਤੁਹਾਨੂੰ ਹੁਣ ਦੱਸਦੇ ਆ ਨਾਲ ਦੀ ਨਾਲ ਵੀ ਕੀ ਹੋਇਆ ਸੀ। ਆਹ ਦੇਖੋ, ਇੱਕ ਵਣਜਾਰਾ ਸਿੱਖ, ਉਹਨੇ ਆਪਦੀ ਸ਼ਰਧਾ ਦੇ ਨਾਲ ਇੱਕ ਕੀਮਤੀ ਨਗੀਨਾ ਗੁਰੂ ਸਾਹਿਬ ਨੂੰ ਭੇਟ ਕੀਤਾ, ਪਰ ਗੁਰੂ ਸਾਹਿਬ ਨੇ ਉਹ ਨਗੀਨਾ ਗੋਦਾਵਰੀ ਨਦੀ ਵਿੱਚ ਵਗਾ ਕੇ ਮਾਰਿਆ। ਉਹ ਸਿੱਖ ਨੇ ਵੇਖਿਆ ਵੀ ਗੁਰੂ ਸਾਹਿਬ ਨੇ ਨਗੀਨਾ ਨਦੀ 'ਚ ਸਿੱਟਤਾ ਤੇ ਉਹ ਸਿੱਖ ਹੈਰਾਨ ਵੀ ਹੋ ਗਿਆ ਤੇ ਨਾਰਾਜ਼ ਵੀ। ਗੁਰੂ ਜੀ ਨੇ ਵੀ ਮੇਰੇ ਸਤਿਕਾਰ ਦੀ ਕਦਰ ਨਹੀਂ ਕੀਤੀ, ਜਿਹੜਾ ਕੀਮਤੀ ਹੀਰਾ ਸੀ ਉਹ ਨਦੀ 'ਚ ਵਗਾ ਕੇ ਮਾਰਿਆ। ਫਿਰ ਗੁਰੂ ਸਾਹਿਬ ਨੇ ਉਹ ਸਿੱਖ ਨੂੰ ਕਿਹਾ ਵੀ ਜਾ ਜਾ ਕੇ ਨਦੀ 'ਚੋਂ ਆਪਦਾ ਜਿਹੜਾ ਹੀਰਾ ਉਹ ਕੱਢ ਲਿਆ। ਜਦੋਂ ਉਹ ਸਿੱਖ ਨੇ ਨਦੀ ਦੇ ਵਿੱਚ ਹੱਥ ਮਾਰਿਆ ਤਾਂ ਉਹਦੇ ਹੀਰੇ ਨਾਲੋਂ ਵੀ ਬੇਕੀਮਤੀ ਹੀਰੇ ਗੋਦਾਵਰੀ ਨਦੀ ਦੇ ਵਿੱਚ ਪਏ ਸੀਗੇ, ਜਿਨ੍ਹਾਂ ਨੂੰ ਦੇਖ ਕੇ ਉਹ ਸਿੱਖ ਹੈਰਾਨ ਹੋ ਗਿਆ ਤੇ ਜਿਹੜਾ ਉਹਦਾ ਹੰਕਾਰ ਸੀ ਉਹ ਟੁੱਟ ਗਿਆ ਤੇ ਉਹ ਗੁਰੂ ਜੀ ਦੇ ਚਰਨਾਂ 'ਚ ਢਹਿ ਢੇਰੀ ਹੋ ਗਿਆ। ਤੇ ਇਸੇ ਜਗ੍ਹਾ ਤੋਂ ਦਸਵੇਂ ਪਾਤਸ਼ਾਹ ਨੇ ਤੀਰ ਚਲਾ ਕੇ ਆਪਣਾ ਜਿਹੜਾ ਸਤਯੁਗੀ ਅਸਥਾਨ ਸੀਗਾ ਹਜੂਰ ਸਾਹਿਬ, ਇਸ ਜਗ੍ਹਾ ਤੋਂ ਤੀਰ ਚਲਾ ਕੇ ਪ੍ਰਗਟ ਕੀਤਾ ਸੀਗਾ। ਆਹ ਸ਼ਾਸਤਰ ਨੇ, ਦਰਸ਼ਨ ਕਰੋ ਗੁਰੂ ਸਾਹਿਬ ਜੀ ਦੇ ਸ਼ਾਸਤਰਾਂ ਦੇ। ਆਹ ਤਸਵੀਰ ਆ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇਸ ਸਥਾਨ ਤੋਂ ਗੁਰੂ ਸਾਹਿਬ ਨੇ ਤੀਰ ਛੱਡਿਆ ਸੀ ਤੇ ਤਖਤ ਸ੍ਰੀ ਹਜੂਰ ਸਾਹਿਬ ਪ੍ਰਗਟ ਕੀਤਾ ਸੀਗਾ ਸਥਾਨ। ਸੰਗਤ ਗੁਰਦੁਆਰਾ ਨਗੀਨਾ ਸਾਹਿਬ ਦੇ ਦਰਸ਼ਨ ਕਰਕੇ ਹੁਣ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ ਤੇ ਨਾਲ ਦੀ ਨਾਲ ਤੁਹਾਨੂੰ ਸਾਰਾ ਇਤਿਹਾਸ ਦੱਸਾਂਗੇ। ਇੱਕ ਗੱਲ ਹੋਰ ਆ ਵੀ ਜਿਨ੍ਹਾਂ ਨੇ ਪੰਜਾਬ ਤੋਂ ਆਉਣਾ ਉਹ ਮੋਟੇ ਲੀੜੇ ਨਾ ਪਾ ਕੇ ਆਇਓ, ਦਿੱਲੀ ਤੱਕ ਤੁਹਾਡੇ ਕੰਮ ਆਉਣਗੇ ਮੋਟੇ ਲੀੜੇ। ਤੇ ਉਦੋਂ ਬਾਅਦ ਹਾਂ ਜਿਹੜੀ ਹਾਫ ਆਪਣੀ ਹੁੱਡੀ ਜੀ ਹੁੰਦੀ ਆ ਉਹ ਲਿਆਇਓ, ਬਾਕੀ ਅੱਧੀਆਂ ਬਾਹਾਂ ਵਾਲਾ ਚੱਲਦਾ ਪ੍ਰੋਜੈਕਟ ਆ। ਦੇਖੋ ਧੁੱਪ ਨਿਕਲੀ ਆ ਪੂਰੀ,
ਸਵੇਰ ਸ਼ਾਮ ਦੀ ਠੰਡ ਆ।
ਹਾਂ ਬਈ ਬਾਹਲੀ ਵੀ ਨਹੀਂ ਠੰਡ, ਨਾਰਮਲ ਆ, ਸਵੇਰੇ ਸ਼ਾਮ ਦੀ ਹੈਗੀ ਆ। ਉਹ ਖੇੜੀ ਵਾਲੇ ਬਾਬੇ ਦਾ ਪੰਜਾਬ ਸਰਕਾਰ ਜਾਂਦਾ।
ਹਾਂ।
ਆਹ ਦੇ ਓਏ, ਆਹ ਦੇ ਰਾਜੂ ਹੁਣੀ ਲੱਗ ਗਏ। ਆਹ ਦੇ ਕਿਉਂ ਆਏ ਕਰਦਾ ਹੋ ਚਾਚੀ? ਆਹ ਦੇ, ਓਏ ਓਏ ਉਹ ਰਾਜੂ। ਆਹ ਦੇ ਜਸਲੀਨ, ਨਿੱਕੇ ਨਿੱਕੇ ਪਿੱਗ, ਪਿਗੀ, ਪਾਪਾ ਪਿਗ।
ਜਸਲੀਨ ਉਹਦੇ ਨਿੱਕੇ ਨਿੱਕੇ
ਉਹ ਨਹੀਂ, ਇਹ ਜਿਹੜੇ ਪਾਪਾ ਪਿੱਗ ਆ ਉਹ ਆ।
ਦੇਖਦਾ ਪਾਪਾ ਵੀ ਕਾਰਟੂਨ ਨਹੀਂ।
ਰਾਜੂ ਓਏ, ਨਹੀਂ ਹੁਣ ਹਟ ਗਏ ਪਤੰਦਰ। ਨਹੀਂ ਓਏ, ਹੁਣ ਹਟ ਗਏ ਉਹ ਬੋਲਣੋਂ। ਪਹਿਲਾਂ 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 ਬੋਲੇ ਸੀ, ਹੁਣ ਤਾਂ ਹਟ ਗਏ।
ਉਦੋਂ ਸਾਦੇ ਸੀ ਇੱਕ ਦੂਜੇ
ਆਹ ਦੇ ਕਿਉਂ ਜਿਹੜਾ ਹੰਬ ਗਿਆ ਦੱਸ ਦਿਓ, ਚਾੜ ਦਾਂਗੇ ਉੱਤੇ। ਖੜੇ ਆ, ਹਾਂ ਪਾਰਕਿੰਗ 'ਚ ਲੱਗੀਆਂ ਖੜੀਆਂ।
ਗੱਡੀਆਂ ਖੜੀਆਂ ਪਾਰਕਿੰਗ 'ਚ।
ਆਵਾਜ਼ ਕੱਢ ਕੇ ਦਿਖਾਈ। ਸਾਰੇ ਜਾਨਵਰਾਂ ਦੀ ਆਵਾਜ਼।
ਇੱਧਰ ਆ ਜਾ। ਆਹ ਦੇ ਆਇਆ ਤੇ ਦੀਪੇ ਬਹਿਣਾ ਹਾਂ, ਪਤਾ ਨਹੀਂ ਗਿਆ ਭਾਬੀ ਭਾਈਏ ਜਿਹੜੇ ਥੱਕ ਗਈ ਕੋਈ ਗੋਪੀ ਭੈਣੇ। ਪਹੁੰਚੇ ਆ ਗੁਰਦੁਆਰਾ ਟਿੱਬੀ ਸਾਹਿਬ, ਇੱਥੋਂ ਦਾ ਇਤਿਹਾਸ ਵੀ ਤੁਹਾਨੂੰ ਸੁਣਾਵਾਂਗੇ। ਗੁਰਦੁਆਰਾ ਟਿੱਬੀ ਸਾਹਿਬ ਦਾ ਇਤਿਹਾਸ। ਇਸ ਸਥਾਨ ਇਹ ਸਥਾਨ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਜੀ ਦਾ ਹੈ। ਜਦੋਂ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਵੱਲ ਆਏ ਤਾਂ ਗੁਰੂ ਸਾਹਿਬ ਜੀ ਦੇ ਨਾਲ ਬਾਈ ਸੌ ਘੋੜਸਵਾਰ ਫੌਜਾਂ ਆਈਆਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਧੋ ਦਾਸ ਬੈਰਾਗੀ ਨੂੰ ਸਿੱਧੇ ਰਾਹ ਪਾਉਣ ਲਈ ਉਸ ਕੁਟੀਆ ਵਿੱਚ ਗਏ ਤਾਂ ਗੁਰੂ ਸਾਹਿਬ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਇਸ ਸਥਾਨ ਤੇ ਆਪਣਾ ਉਹਨਾਂ ਨੇ ਘੋੜਾ ਬੰਨ੍ਹਿਆ ਤੇ ਤੰਬੂ ਲਾਏ ਸੀ ਤੇ ਇੱਥੋਂ ਹੀ ਮਾਧੋ ਦਾਸ ਦਾ ਬਾਗ ਆਰੰਭ ਹੁੰਦਾ ਸੀ, ਜਿੱਥੇ ਜਾ ਕੇ ਗੁਰੂ ਸਾਹਿਬ ਜੀ ਨੇ ਮਾਧੋ ਦਾਸ ਦਾ ਹੰਕਾਰ ਤੋੜਿਆ ਸੀ ਤੇ ਆਪਣਾ ਸੇਵਕ ਬਣਾ ਕੇ ਅੰਮ੍ਰਿਤ ਦੀ ਦਾਤ ਬਖਸ਼ੀ। ਗੋਦਾਵਰੀ ਨਦੀ ਦਾ ਕਿਨਾਰਾ ਹੋਣ ਕਰਕੇ ਇਸ ਸਥਾਨ ਤੇ ਪਾਣੀ ਰੁਕਦਾ ਸੀ, ਇਸ ਲਈ ਇਸ ਸਥਾਨ ਨੂੰ ਟਿੱਬੀ ਸਾਹਿਬ ਕਿਹਾ ਜਾਂਦਾ ਹੈ। ਸਤਨਾਮ ਸ੍ਰੀ ਵਾਹਿਗੁਰੂ। ਆਹ ਸ਼ਾਸਤਰ ਬਾਬਾ ਜੀ ਦੇ ਗੜਬਾ, ਹਾਂ ਭਾਈ ਦਇਆ ਸਿੰਘ ਜੀ ਦਾ, ਭਾਈ ਧਰਮ ਸਿੰਘ ਜੀ ਦਾ, ਆਪਣੇ ਜਿਹੜੇ ਪੰਜ ਪਿਆਰੇ ਪੰਜ ਪਿਆਰੇ ਆ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸੱਚਾ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਹੈ ਜਥੇਦਾਰ ਹੋਏ ਹਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ। ਇਹਨਾਂ ਸੰਤਾਂ ਨੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਚਾਲੀ ਸਾਲ ਸੇਵਾ ਕੀਤੀ ਬਗੈਰ ਤਨਖਾਹ ਤੋਂ, ਕਿਸੇ ਕਮੇਟੀ ਕੋਲੋਂ ਜਾਂ ਗੁਰਦੁਆਰੇ ਕੋਲੋਂ ਤਨਖਾਹ ਨਹੀਂ ਸੀ ਜੀ ਲੈਂਦੇ ਸਨ ਤੇ ਆਪਣੇ ਹੱਥੀਂ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਲੰਗਰ ਛਕਾਉਂਦੇ ਸੀ। ਜਦੋਂ ਇਹਨਾਂ ਸੰਤਾਂ ਨੇ ਚਾਲੀ ਸਾਲ ਦੀ ਸੇਵਾ ਕੀਤੀ, ਉਹਦੇ ਵਿੱਚੋਂ ਬਾਰਾਂ ਸਾਲ ਦਾ ਮੌਨ ਰੱਖਿਆ ਸੀ। ਬਾਰਾਂ ਸਾਲ ਇਹਨਾਂ ਸੰਤਾਂ ਨੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਤਪੱਸਿਆ ਕਰਦੇ ਰਹੇ, ਨਾਮ ਜਪਦੇ ਰਹੇ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਸੇਵਾ ਕਰਦੇ ਰਹੇ। ਇਸ ਲਈ ਇਹਨਾਂ ਸੰਤਾਂ ਨੂੰ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੌਨੀ ਸਾਹਿਬ ਕਿਹਾ ਜਾਂਦਾ ਸੀ। ਜਦੋਂ ਬਾਰਾਂ ਸਾਲ ਦਾ ਮੌਨ ਰੱਖਿਆ ਸੀ, ਲੰਗਰ ਦੀ ਸੇਵਾ ਤੋਂ ਉਪਰੰਤ ਗੋਦਾਵਰੀ 'ਚ ਇਸ਼ਨਾਨ ਕਰਕੇ ਇਸ ਅਸਥਾਨ ਤੇ ਆ ਕੇ ਤਪੱਸਿਆ ਕਰਦੇ ਸੀ। ਇਸ ਲਈ ਇਸ ਅਸਥਾਨ ਦਾ ਨਾਂ ਤਪਸਥਾਨ ਹੈ ਜੀ। ਅੱਜ ਤੋਂ ਚਾਲੀ ਸਾਲ ਪਹਿਲੋਂ ਇਹਨਾਂ ਸੰਤਾਂ ਦੇ ਅੱਖਾਂ ਦਾ ਆਪਰੇਸ਼ਨ ਹੋਣ ਦੇ ਕਾਰਨ ਸੰਤ ਬਾਬਾ ਹਜੂਰਾ ਸਿੰਘ ਜੀ ਨੂੰ ਗੱਦੀ ਦੇ ਕੇ ਗਏ ਸੀ। ਸੰਤ ਬਾਬਾ ਹਜੂਰਾ ਸਿੰਘ ਜੀ ਨੇ ਸੋਲਾਂ ਸਾਲ ਅਤੇ ਦੋ ਦਿਨ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਸੇਵਾ ਕੀਤੀ। ਸੇਵਾ ਕਰਦਿਆਂ ਹੋਇਆਂ ਪਿਛਲੇ ਬਾਰਾਂ ਜਨਵਰੀ ਦੋ ਹਜ਼ਾਰ ਨੂੰ ਸੰਤ ਬਾਬਾ ਹਜੂਰਾ ਸਿੰਘ ਜੀ ਚੋਲਾ ਛੱਡ ਗਏ। ਇਹਨਾਂ ਸੰਤਾਂ ਨੂੰ ਚੋਲਾ ਛੱਡਿਆਂ ਨੂੰ ਛੱਬੀ ਸਾਲ ਹੋ ਚੱਲੇ। ਇਹਨਾਂ ਸੰਤਾਂ ਮਹਾਂਪੁਰਸ਼ਾਂ ਤੋਂ ਬਾਅਦ ਸੰਤ ਬਾਬਾ ਕੁਲਵੰਤ ਸਿੰਘ ਜੀ ਨੂੰ ਗੱਦੀ, ਜੋ ਇਸ ਵੇਲੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਸੇਵਾ ਕਰ ਰਹੇ ਹਨ ਜੀ।
ਸੰਗਤ ਜੀ, ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਬੰਦਾ ਘਾਟ ਸਾਹਿਬ ਵਿਖੇ ਤੇ ਹੁਣ ਇਸ ਸਥਾਨ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਚਲੋ ਹਾਂਜੀ,
ਬਾਬਾ ਆਪੇ ਜਾਣੀ ਜਾਣ।
ਵਾਹਿਗੁਰੂ ਬਾਬਾ ਜੀ। ਸਾਰੇ ਗੁਰਦੁਆਰਾ ਸਾਹਿਬ ਦਿਖਾਵਾਂਗੇ, ਉਹਨਾਂ ਦਾ ਨਾਲ ਨਾਲ ਇਤਿਹਾਸ ਦੱਸਾਂਗੇ। ਸੋ ਬਲੌਗਾਂ ਨਾਲ ਜੁੜੇ ਰਹੋ ਤੇ ਸ਼ੇਅਰ ਜ਼ਰੂਰ ਕਰਿਓ। ਗੁਰਦੁਆਰਾ
ਦੇ ਇੱਕ ਛੋਟੇ ਜਿਹੇ ਨਗਰ ਰਾਜੌਰੀ ਵਿਖੇ ਈਸਵੀ ਸੰਨ ਸੋਲਾਂ ਸੌ ਸੱਤਰ ਨੂੰ ਭਾਰਦਵਾਜ ਰਾਜਪੂਤ ਰਾਮਦੇਵ ਦੇ ਘਰ ਲక్ష్ਮਣ ਦਾਸ ਜੀ ਦਾ ਜਨਮ ਹੋਇਆ। ਲక్ష్ਮਣ ਦਾਸ ਜੀ ਬਚਪਨ ਤੋਂ ਚੰਗਾ ਸ਼ਿਕਾਰੀ ਅਤੇ ਨਰੋਲ ਜਿਸਮ ਦਾ ਮਾਲਕ ਸੀ। ਇੱਕ ਦਿਨ ਅਜਿਹੀ ਇੱਕ ਗਰਭਵਤੀ ਹਿਰਨੀ ਦਾ ਸ਼ਿਕਾਰ ਕਰ ਬੈਠਾ, ਜੋ ਆਪਣੇ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਅੱਖਾਂ ਦੇ ਸਾਹਮਣੇ ਹੀ ਬੱਚਿਆਂ ਨੂੰ ਜਨਮ ਦੇਣ, ਫਿਰ ਤੜਪ ਤੜਪ ਕੇ ਮਰਨ ਦੇ ਇਸ ਕਰੁਣਾਮਈ ਦ੍ਰਿਸ਼ ਨਾਲ ਲక్ష్ਮਣ ਦਾਸ ਜੀ।
ਮੈਂ ਵੈਰਾਗ ਹੋਇਆ, ਸਭ ਕੁਝ ਛੱਡ ਛਡਾ ਕੇ ਘਰੋਂ ਨਿਕਲ ਤੁਰਿਆ, ਵੈਰਾਗੀ ਤਿਆਗੀ ਬਣ ਗਿਆ। ਈਸਵੀ ਸੰਨ ਸੋਲਾਂ ਸੌ ਬਿਆਨਵੇਂ ਵਿੱਚ ਨੰਦੇੜ ਦੇ ਮੁਕਾਮ ਤੇ ਗੋਦਾਵਰੀ ਕਿਨਾਰੇ ਦੇ ਕੰਢੇ ਇੱਕ ਕੁਟੀਆ ਬਣਾਈ। ਆਸ-ਪਾਸ ਦੇ ਲੋਕਾਂ ਨੂੰ ਆਪਣੀ ਕਲਾ ਦੇ ਨਾਲ, ਰਿੱਧੀਆਂ ਸਿੱਧੀਆਂ ਦੇ ਨਾਲ ਭਰਮਾਉਣ ਲੱਗਿਆ। ਸ਼ਰਧਾਲੂ ਲੋਕੀ ਦੂਰੋਂ ਦੂਰ ਵੈਰਾਗੀ ਮਾਧੋ ਦਾਸ ਦੇ ਕੋਲ ਮੰਨਤਾਂ ਲੈ ਕੇ, ਸੁਖਨਾ ਲੈ ਕੇ ਤੇ ਆਉਂਦੇ, ਦਰਸ਼ਨ ਕਰਕੇ ਆਪਣਾ ਸੁਭਾਗ ਸਮਝਦੇ ਸੀ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੈਰਾਗੀ ਮਾਧੋ ਦਾਸ ਦੇ ਬਾਰੇ ਪਤਾ ਲੱਗਿਆ ਤਾਂ ਗੁਰੂ ਸਾਹਿਬ ਜੀ ਨਾਲ ਦੇ ਡੇਰੇ ਤੇ ਆਏ। ਗੁਰੂ ਸਾਹਿਬ ਜੀ ਨੂੰ ਵੀ ਆਪਣੀ ਸ਼ਕਤੀ ਦਾ ਪ੍ਰਭਾਵ ਪਾ ਕੇ ਨੀਵਾਂ ਵਿਖਾਉਣ ਵਾਸਤੇ ਹਰ ਸੰਭਵ ਤਾਣ ਜ਼ੋਰ ਲਾਇਆ, ਪਰੰਤੂ ਬੁਰੀ ਤਰ੍ਹਾਂ ਅਸਫਲ ਰਿਹਾ। ਅੰਤ ਨੂੰ ਆਪਣੇ ਸਾਥੀ ਸੰਗੀ ਦੇ ਸਣੇ, ਬਵੰਜਾ ਪੀਰਾਂ ਦੇ ਸਣੇ, ਸਾਰੀਆਂ ਰਿੱਧੀਆਂ ਸਿੱਧੀਆਂ ਦੇ ਸਣੇ ਗੁਰੂ ਸਾਹਿਬ ਜੀ ਦੇ ਚਰਨੀ ਆ ਕੇ ਡਿੱਗਾ, ਆਪਣੇ ਗੁਨਾਹ ਦਾ ਪਛਤਾਪ ਕੀਤਾ। ਗੁਰੂ ਸਾਹਿਬ ਜੀ ਨੇ ਮਾਧੋ ਦਾਸ ਵੈਰਾਗੀ ਨੂੰ ਅੰਮ੍ਰਿਤ ਪਾਨ ਕਰਾ ਕੇ ਸਿੰਘ ਸਾਜਿਆ। ਆਪਣੇ ਵੱਲੋਂ ਭਾਈ ਗੁਰਬਖਸ਼ ਸਿੰਘ ਨਾਂ ਦਿੱਤਾ, ਬਾਬਾ ਬੰਦਾ ਸਿੰਘ ਜੀ ਦਾ ਖਿਤਾਬ ਬਖਸ਼ਿਆ। ਜ਼ਾਲਮਾਂ ਦਾ ਨਾਸ਼ ਕਰਨ ਲਈ ਗੁਰੂ ਸਾਹਿਬ ਜੀ ਨੇ ਆਪਣੇ ਬੰਦੇ ਵਿੱਚੋਂ ਪੰਜ ਸੁਨਹਿਰੇ ਤੀਰ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, ਵੀਰ ਸਿੰਘ ਅਤੇ ਪੰਜ ਪਿਆਰੇ ਦੇ ਕੇ ਬਾਬਾ ਬੰਦਾ ਸਿੰਘ ਜੀ ਨੂੰ ਇਸ ਸਥਾਨ ਤੋਂ ਪੰਜਾਬ ਵੱਲ ਤੋਰਿਆ। ਬਾਬਾ ਬੰਦਾ ਸਿੰਘ ਜੀ ਗੁਰੂ ਸਾਹਿਬ ਜੀ ਦੇ ਅਸ਼ੀਸ਼ਾਂ ਲੈ ਕੇ ਇਸ ਸਥਾਨ ਤੋਂ ਆਪਣੇ ਫੌਜਾਂ ਸਮੇਤ ਕਰਨਾਲ, ਸਮਾਨਾ, ਸਡੌਰਾ, ਮੁਸਤਫਾਬਾਦ ਆਦਿ ਮੁਗਲਾਂ ਦੇ ਗੜ੍ਹਾਂ ਨੂੰ ਤੋੜਿਆ। ਗੁਰੂ ਮਾਰੀ ਸਰਹੰਦ ਦੇ ਇੱਟ ਨਾਲ ਇੱਟ ਖੜਕਾਈ। ਮਈ ਸਤਾਰਾਂ ਸੌ ਦਸ ਨੂੰ ਪੰਜਾਬ ਅੰਦਰ ਖਾਲਸਾ ਰਾਜ ਕਾਇਮ ਕਰਕੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਂ ਤੇ ਨਾਨਕਸ਼ਾਹੀ ਸਿੱਕੇ ਜਾਰੀ ਕੀਤੇ। ਬਾਬਾ ਬੰਦਾ ਸਿੰਘ ਜੀ ਨੂੰ ਪੰਥ ਦਾ ਪਹਿਲਾ ਜਰਨੈਲ ਕਰਕੇ ਵੀ ਜਾਣਿਆ ਜਾਂਦਾ।
ਆਜੋ ਸੰਗਤ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਤਾਂ ਤੁਹਾਨੂੰ ਦੱਸਤਾ, ਹੁਣ ਆਪਾਂ ਅਜਾਇਬ ਘਰ ਚੱਲਦੇ ਹਾਂ। ਆਜੋ। ਵਾਹਿਗੁਰੂ। ਇਹ ਹੈਗਾ ਅਜਾਇਬ ਘਰ ਬਣਿਆ ਹੋਇਆ, ਇੱਥੇ ਆਪਣੇ ਸਾਰੇ ਸਿੱਖ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ। ਆਹ ਦੇਖੋ ਠੰਡਾ ਬੁਰਜ। ਤੇ ਜਿਵੇਂ ਆਪਾਂ ਕਹਿ ਦਈਏ ਵੀ ਆਪਣੇ ਨੇੜੇ ਤੇੜੇ ਮਹਿੰਦੀ ਵਾਲਾ ਸਾਹਿਬ ਆ, ਉਸੇ ਤਰ੍ਹਾਂ ਇੱਥੇ ਵੀ ਅਜਾਇਬ ਘਰ ਦੇ ਵਿੱਚ ਆਪਣਾ ਸਾਰਾ ਇਤਿਹਾਸ ਸਾਂਭ ਕੇ ਰੱਖਿਆ ਹੋਇਆ ਤੇ ਸਾਰੀਆਂ ਪੁਰਾਤਨ ਤੋਂ ਪੁਰਾਤਨ ਤਸਵੀਰਾਂ ਪਈਆਂ ਨੇ ਇਸ ਅਜਾਇਬ ਘਰ ਦੇ ਵਿੱਚ। ਸੋ ਇੱਕ ਵਾਰੀ ਜ਼ਰੂਰ ਇੱਧਰ ਨੂੰ ਆਇਓ। ਤੇ ਗੋਦਾਵਰੀ ਨਦੀ ਦੇ ਕੰਢੇ ਲੈਣ ਪਾਰ ਦੇ ਵਿੱਚ ਹੀ ਜਿਹੜੇ ਗੁਰਦੁਆਰਾ ਸਾਹਿਬ ਨੇ, ਇਹ ਅੰਤਮ ਗੁਰਦੁਆਰਾ ਸਾਹਿਬ ਸੀ। ਸਾਰਾ ਇਤਿਹਾਸ ਦੱਸਿਆ ਹੋਇਆ ਆਪਣਾ ਵੀ ਕਿਵੇਂ ਕਿਵੇਂ ਆਪਣੇ ਨਾਲ ਕੀ ਕੀ ਹੋਇਆ, ਗੁਰੂ ਕੇ ਬਾਗ ਤਸੀਹੇ ਝੱਲੇ ਸਾਰਾ। ਬਸ ਆਖਰੀ ਗੁਰਦੁਆਰਾ ਸਾਹਿਬ ਸੀ, ਹੋਰ ਤਾਂ ਨਹੀਂ ਇੱਧਰ ਕੋਈ? ਹੁਣ ਸੱਚਖੰਡ।
ਹੁਣ ਆਪਾਂ ਕੱਲ੍ਹ ਨੂੰ ਨਾਨਕ ਦੇ ਚੱਲਾਂਗੇ, ਪਰਸੋਂ ਨੂੰ ਆਪਾਂ ਜਿਹੜੇ ਦੂਜੇ ਲੋਕਲ ਗੁਰਦੁਆਰਾ ਸਾਹਿਬ ਉੱਥੇ
ਹਾਂ, ਲੋਕਲ ਗੁਰਦੁਆਰੇ ਅੱਜ ਆਹੀ ਹੈ।
ਹਾਂ, ਇਹ ਤਿੰਨ ਚਾਰ ਗੁਰਦੁਆਰੇ ਨਹੀਂ, ਇੱਥੇ ਨਹੀਂ ਹੋ ਰਹੀ ਬਸ ਆਜੋ।
ਠੀਕ।
ਗੋਬਿੰਦ ਬਾਗ ਆ, ਉੱਥੇ ਸਾਢੇ ਸੱਤ ਵਜੇ ਲੇਜ਼ਰ ਸ਼ੋਅ ਦਿਖਾਉਣਗੇ।
ਕਿੱਥੇ ਬਾਬਾ ਜੀ?
ਜਿਹੜਾ ਸੱਚਖੰਡ ਦਾ ਪੰਜ ਨੰਬਰ ਗੇਟ ਹੈ ਨਾ, ਪੰਜ ਨੰਬਰ ਗੇਟ ਦੇ ਬਾਹਰਲੇ ਪਾਸੇ ਗੋਬਿੰਦ ਬਾਗ ਬੋਲ ਕੇ ਗੁਰਦੁਆਰਾ, ਉੱਥੇ ਪਾਣੀ ਦੇ ਫੁਆਰਿਆਂ ਤੇ ਫੋਟੋ ਆਉਂਦੀ ਆ, ਲੇਜ਼ਰ ਸ਼ੋਅ ਕਹਿੰਦੇ ਆ ਉਹਨੂੰ।
ਹਾਂਜੀ, ਠੀਕ ਹੈ ਜੀ। ਲੇਜ਼ਰ ਸ਼ੋਅ ਚੱਲਦਾ। ਠੀਕ ਹੈ ਜੀ,
ਗੁਰਦੁਆਰੇ ਦਾ ਇਤਿਹਾਸ ਦਿਖਾਉਂਦੇ ਆ, ਜਾਂ ਫਿਰ ਉੱਧਰਲੇ ਪਾਸੇ ਘੋੜੇ ਆ, ਤਬੇਲਾ ਤਬੇਲਾ ਇੱਧਰਲੇ ਪਾਸੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਜਾਣੀ ਜਿਹੜੀ ਗੋਦਾਵਰੀ ਨਦੀ ਦੇ ਆਹੀ ਆ ਨਾ ਇਹ
ਗੋਦਾਵਰੀ ਨਦੀ ਤੇ ਬਾਦਸ਼ਾਹ ਉਹ ਨਗੀਨਾ ਘਾਟ, ਉਹ ਲੰਗਰ ਸਾਹਿਬ, ਇਹ ਟਿੱਬੀ ਸਾਹਿਬ ਨਗੀਨਾ ਘਾਟ ਹੈ।
ਟਿੱਬੀ ਸਾਹਿਬ ਉਹੀ ਆ।
ਇੱਥੇ ਮਹਾਰਾਜ ਜਦੋਂ ਆਏ ਆ ਪੰਜਾਬ ਤੋਂ, ਉੱਥੇ ਮਹਾਰਾਜ ਨੇ ਡੇਰਾ ਲਾਇਆ ਸੀ।
ਹਾਂਜੀ, ਠੀਕ ਹੈ ਜੀ,
ਉਹਦੇ ਸਾਹਮਣੇ ਆ ਜਿਹੜੀ ਅਜੇ ਉਹ ਨਾ ਤਾਂ ਉਹ ਨਿਹੰਗਾ ਬਣਾਉਂਦੇ ਆ, ਨਾ ਬਾਬਾ ਜੀ ਨੂੰ ਬਣਾਉਣ ਦਿੰਦੇ ਆ, ਉਹ ਛਾਉਣੀ ਪੁਰਾਣੀ ਖੜੀ ਆ।
ਠੀਕ ਹੈ ਜੀ, ਠੀਕ ਹੈ ਜੀ।
ਉੱਥੇ ਫੌਜ ਬੈਠੀ ਸੀ। ਜਿਹੜਾ ਭਜਨਗੜ੍ਹ ਹੈ, ਇੱਥੇ ਆਪਣੇ ਪੰਜ ਪਿਆਰੇ ਯਾਰ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਬਣਾਈ ਸੀ।
ਹਾਂਜੀ, ਠੀਕ ਹੈ ਜੀ,
ਇਹ ਬਾਅਦ ਚ ਫਿਰ ਇੱਥੇ ਕਈ ਆਪਣੇ ਪੰਜਾਬੀ ਸੰਤਾਂ ਨੇ ਆ ਕੇ ਭਗਤੀ ਕਰੀ, ਇਸ ਕਰਕੇ ਉਹਦਾ ਨਾਮ ਭਜਨਗੜ੍ਹ ਰੱਖਤਾ।
ਠੀਕ ਹੈ ਜੀ,
ਇਹ ਗੁਰਦੁਆਰਾ ਬਣਾਇਆ ਫਿਰ ਮਸਤੂਆਣੇ ਵਾਲਿਆਂ ਨੇ।
ਠੀਕ ਹੈ ਜੀ। ਬਾਬਾ ਅਤਰ ਸਿੰਘ ਜੀ ਨੇ।
ਹਾਂਜੀ, ਇੱਥੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਬੈਠੇ ਤੇ, ਇਹ ਹੈਗੇ ਤਾਂ ਜੰਮੂ ਦੇ ਤੇ, ਇਹ ਉੱਧਰੋਂ ਜੰਮੂ ਚੋਂ ਭੱਜ ਕੇ ਆਏ ਤੇ ਜਦ ਮੁਗਲਾਂ ਦਾ ਰਾਜ ਤਾ, ਮੁਗਲ ਬਣਾਉਂਦੇ ਤੇ ਹਿੰਦੂਆਂ ਨੂੰ ਮੁਸਲਮਾਨ, ਉਦੋਂ ਫਿਰ ਇਹ ਜਦੋਂ ਇੱਥੇ ਆ ਕੇ ਛੁਪ ਕੇ ਬਹਿ ਗਏ, ਇਹਨਾਂ ਕੋਲੇ ਰਿੱਧੀਆਂ ਸਿੱਧੀਆਂ ਬਹੁਤ ਤੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਹੂੰ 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 ਠੀਕ ਹੈ ਜੀ,
ਜਦੋਂ ਫਿਰ ਇਹਨਾਂ ਨੂੰ ਇੱਥੇ ਆ ਕੇ ਮਹਾਰਾਜ ਨੇ ਇਹਨਾਂ ਦੇ ਪਲੰਘ ਤੇ ਬੈਠੇ, ਇਹ ਬਾਹਰ ਗਏ ਹੋਏ ਤੇ, ਜਦੋਂ ਆ ਕੇ ਇਹਨਾਂ ਨੇ ਆਪਣਾ ਲਾਇਆ ਜ਼ੋਰ ਵੀ ਪਲੰਘ ਕਰੀਏ ਉਲਟਾ, ਤਾਂ ਫਿਰ ਉਹ ਪਲੰਘ ਕਿੱਥੋਂ ਉਲਟਾ ਹੋਣਾ, ਉਦੋਂ ਤੂੰ ਬੜੀ ਸ਼ਕਤੀ ਦੇ ਮਾਲਕ।
ਠੀਕ ਹੈ ਜੀ। ਹੂੰ ਹੂੰ ਉਹ <laughs> ਸਹੀ ਗੱਲ ਹੈ ਜੀ।
ਫਿਰ ਉਹ ਉਹ ਕਹਿੰਦੇ ਕੌਣ ਹੈ ਤੂੰ?
ਹਾਂ,
ਇਹ ਕਹਿੰਦਾ ਜੀ ਮੈਂ ਤੁਹਾਡਾ ਹੀ ਬੰਦਾ।
ਹੂੰ,
ਇਹਦੇ ਮੂੰਹੋਂ ਐ ਨਿਕਲਣਾ ਸੀ, ਉਹ ਇਹਨਾਂ ਨੂੰ ਵਰ ਮਿਲਣਾ ਸੀ। ਫਿਰ ਕਹਿੰਦੀ ਜੇ ਤੂੰ ਸਾਡਾ ਬੰਦਾ ਫਿਰ ਆਹ ਕੀ ਕਰਦਾ ਤੂੰ, ਤੇਰੇ ਕੋਲ ਇੰਨਾ ਸਮਾਨ ਹੋ ਕੇ, ਇੰਨਾ ਕੁਛ ਹੋ ਕੇ ਤੂੰ ਉੱਥੋਂ ਕਿਉਂ ਆਇਆ ਭੱਜ ਕੇ?
ਠੀਕ ਹੈ ਜੀ। ਹਾਂ, ਹੂੰ ਹੂੰ
ਤੂੰ ਇਹ ਇਹਦਾ ਨਾਂ ਤਾਂ ਮਾਧੋ ਦਾਸ ਬਰਾਗੀ ਤਾਂ ਕਹਿੰਦੇ ਤੇ ਉੱਥੋਂ ਇਹ ਭੱਜਿਆ ਆਇਆ ਤਾਂ।
ਮਾਧੋ ਦਾਸ ਬਰਾਗੀ। ਠੀਕ ਹੈ ਜੀ,
ਇਹਨੂੰ ਫਿਰ ਮਹਾਰਾਜ ਨੇ ਇੱਥੋਂ ਪੰਜ ਤੀਰ ਪੰਜ ਸਿੰਘ ਘੋੜੇ ਦੇ ਕੇ ਫਿਰ ਇਹਨਾਂ ਨੇ ਪਹਿਲਾਂ ਇੱਧਰ ਸਾਡੇ ਪਿੰਡਾਂ ਕੰਨੀ ਜਿਹੜੇ ਮੇਰਾ ਮਲੇਰਕੋਟਲੇ ਕੋਲੇ, ਇਹ ਫਿਰ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੇ ਉਹ ਸਮਾਣੇ ਵਾਲੇ ਮੁਸਲਮਾਨਾਂ ਨੂੰ ਬੁੱਢੇ ਜਿਨ੍ਹਾਂ ਨੇ ਤੇਗ ਬਹਾਦਰ ਜੀ ਤੇ ਤਲਵਾਰ ਚਲਾਈ।
ਹਾਂ, ਦੇ ਕੇ ਪੰਜਾਬ ਵੱਲ ਨੂੰ ਭੇਜਿਆ ਸੀਗਾ ਜੀ। ਆਪਣਾ ਕਿਹੜਾ ਪਿੰਡ ਆ ਜੀ? ਠੀਕ ਹੈ ਫਿਰ। ਹਾਂ, ਹੂੰ, ਸਹੀ ਗੱਲ ਹੈ।
ਫਿਰ ਉੱਥੋਂ ਪੰਜਾਬੀ ਰਾਜ ਚਾਲੂ ਕਰਿਆ ਇਹਨਾਂ ਨੇ।
ਹਾਂ, ਸਹੀ ਗੱਲ।
ਫਿਰ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ।
ਇੱਟ ਖੜਕਾਈ। ਠੀਕ ਆ ਬਾਬਾ ਜੀ। ਲਓ ਜੀ, ਇਤਿਹਾਸਿਕ ਬੁੰਗਾ ਸਰਬਲੋ ਛਾਉਣੀ ਨਿਹੰਗ ਸਿੰਘ ਬੁੱਢਾ ਦਲ ਸ੍ਰੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਬਾਈ ਸੌ ਘੋੜਸਵਾਰ ਅਤੇ ਅਕਾਲੀ ਫੌਜ ਨਿਹੰਗਾਂ ਸਿੰਘਾਂ ਸਮੇਤ ਡੇਰੇ ਲਾਏ ਸਨ। ਇਸ ਸਥਾਨ ਤੇ ਹੀ ਸਰਬਲੋ ਗ੍ਰੰਥ ਸਾਹਿਬ ਦੀ ਸੰਪੂਰਨਤਾ ਕੀਤੀ ਸੀ ਗੁਰੂ ਸਾਹਿਬ ਨੇ। ਆ ਜਾਓ ਹੁਣ ਦਰਸ਼ਨ ਕਰਾਉਂਦੇ ਆ ਸਥਾਨ ਦੇ। ਵਾਹਿਗੁਰੂ। ਹਾਂ, ਇਹ ਪੁਰਾਣਾ ਵਾ।
ਇਹ ਆਇਆ ਗੁਰਦੁਆਰਾ ਸੀ।
ਹੂੰ, ਆਹ ਦੇ ਆਓ ਬਾਬਾ ਦੱਸਦਾ ਨਹੀਂ ਸੀਗਾ ਵੀ ਆਹ ਵਾ ਜਿਹੜਾ ਉੱਥੇ ਹੀ ਖੜਾ ਵਾ। ਆਹ ਸਥਾਨ ਆ ਉਹ ਨਿਹੰਗਾ। ਹਾਂ, ਨਿਹੰਗਾ ਸਿੰਘਾਂ ਦਾ। ਆ ਜਾਓ ਜੀ ਸੰਗਤ ਜੀ, ਹੁਣ ਆਪਾਂ ਚੱਲਦੇ ਆਂ ਜਿੱਥੋਂ ਗੋਦਾਵਰੀ ਨਦੀ ਦੇ ਵਿੱਚੋਂ ਗਾਗਰ ਭਰ ਕੇ ਲੈ ਕੇ ਜਾਂਦਾ ਸਵੇਰਿਓਂ, ਤੇ ਸਵੇਰੇ ਵੀ ਤੁਹਾਡੇ ਦਰਸ਼ਨ ਕਰਾਵਾਂਗੇ। ਪਹਿਲਾਂ ਹੁਣ ਦਰਸ਼ਨ ਕਰਾ ਦਈਏ ਵੀ ਜਿੱਥੋਂ ਗਾਗਰ ਭਰ ਕੇ ਜਾਂਦੀ ਆ ਦਰਬਾਰ ਸਾਹਿਬ ਦੇ ਵਿੱਚ। ਵਾਹਿਗੁਰੂ। ਇੱਥੋਂ ਜਾਂਦੀ ਆ ਗਾਗਰ ਭਰ ਕੇ। ਸਵੇਰੇ ਵੇਲੇ ਦਾ ਬਹੁਤ ਇਕੱਠ ਹੁੰਦਾ ਇੱਥੇ, ਤੇ ਸਵੇਰੇ ਵੇਲੇ ਵੀ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਇਹ ਆ ਗੋਦਾਵਰੀ ਨਦੀ ਜਿੱਥੇ ਗੁਰੂ ਸਾਹਿਬ ਨੇ ਨਗੀਨਾ ਸਿੱਟਿਆ ਸੀਗਾ। ਸਤਿ ਸ਼੍ਰੀ ਅਕਾਲ ਮਾਤਾ, ਠੀਕ ਹੋ? ਇਹ ਆ ਗੋਦਾਵਰੀ ਨਦੀ, ਇੱਥੋਂ ਗਾਗਰ ਭਰ ਕੇ ਜਾਂਦੀ ਆ। ਉਹ ਪੁੱਤ ਇਸ ਸਥਾਨ ਤੋਂ ਲੈ ਕੇ ਜਾਂਦੇ ਆ ਸਵੇਰਿਓਂ ਗਾਗਰ ਭਰ ਕੇ। ਜੋ ਵੀ ਇਸ ਸਥਾਨ ਨੂੰ ਖੋਲ੍ਹਦੇ ਆ ਉਹੀ ਉਹਦੀ ਬੰਦ ਕਰ ਜਾਂਦੇ ਆ ਗਾਗਰ ਭਰ ਕੇ। ਤੇ ਦਰਸ਼ਨ ਕਰੋ ਸੱਚਖੰਡ 'ਚ ਇੱਕ ਗਾਗਰ ਤੇ ਇੱਕ ਦੂਜੀ ਗਾਗਰ, ਦੋ ਗਾਗਰਾਂ ਜਾਂਦੀਆਂ। ਇੱਕ ਜਾਂਦੀ ਆ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਾਉਲੀ ਬਣਾਈ ਹੋਈ ਆ, ਇੱਕ ਗਾਗਰ ਉੱਥੋਂ ਜਾਂਦੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਇਹ ਆ ਗੋਦਾਵਰੀ ਨਦੀ। ਇਸ ਨਦੀ ਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਵੀ ਸਾਡਾ ਜਿਹੜਾ ਖਜ਼ਾਨਾ ਗੋਦਾਵਰੀ ਨਦੀ ਦੇ ਵਿੱਚ ਆ।
ਉੱਥੇ ਬਾਬਾ ਜੀ ਨੇ ਭਗਤੀ ਕੀਤੀ ਸੀ।
ਗੁਰੂ ਸਾਹਿਬ ਹਾਂ, ਜਿਹੜੇ ਮਸਤੂਆਣੇ ਵਾਲੇ ਬਾਬਾ ਅਤਰ ਸਿੰਘ ਜੀ ਸੀਗੇ, ਉਹਨਾਂ ਨੇ ਇਸ ਸਥਾਨ ਦੇ ਉੱਤੇ ਤੁਹਾਨੂੰ ਨੇੜਿਓਂ ਜਾ ਕੇ ਦਿਖਾਉਂਦੇ ਆ, ਤੇ ਤਪ ਕੀਤਾ ਸੀਗਾ, ਭਗਤੀ ਕੀਤੀ ਸੀ ਇਸ ਸਥਾਨ ਤੇ। ਨਦੀ ਦਾ ਪਾਣੀ ਆ ਜੋ ਗੰਧਲਾ ਹੋਇਆ ਵਾ, ਤੇ ਤਪ ਸਥਾਨ ਬਾਬਾ ਅਤਰ ਸਿੰਘ ਜੀ ਦਾ ਇਹ ਤਪ ਸਥਾਨ। ਇੱਥੇ ਬਾਬਾ ਅਤਰ ਸਿੰਘ ਜੀ ਨੇ ਦਸਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਸੀਗੇ ਤਪੱਸਿਆ ਕਰਕੇ। ਚਲੋ ਵੀ ਸੰਗਤੋ, ਕਰ ਲਏ ਦਰਸ਼ਨ, ਬਾਕੀ ਸਵੇਰੇ ਕਰਾਂਗੇ ਜਦੋਂ ਅੰਮ੍ਰਿਤ ਵੇਲੇ। ਹੁਣ ਚੱਲਦੇ ਹਾਂ ਆਪਾਂ ਆਪਣੀ ਸਰਾਂ 'ਚ।
ਇੱਥੇ ਫਿਰ ਉਹ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਹੁੰਦੇ ਸੀ ਨਾ, ਇੱਥੋਂ ਗਾਗਰ ਭਰ ਕੇ ਲੈ ਕੇ ਜਾਂਦੇ ਸੀ, ਉਧਰ ਸ਼ਾਸਤਰਾਂ ਦੀ ਸੇਵਾ ਕਰਦੇ ਸੀਗੇ। ਹੁਣ ਕੱਲ੍ਹ ਨੂੰ ਆਪਾਂ ਗਾਗਰੋਂ ਦੂਜੇ ਸਿੰਘ ਲੈ ਕੇ ਆਉਣਗੇ ਹਨਾ, ਫਿਰ ਉਹ ਭਰ ਕੇ ਲਿਜਾਣਗੇ, ਫਿਰ ਉਹਨਾਂ ਦਾ ਇਸ਼ਨਾਨ ਕਰਾਉਣਗੇ ਸ਼ਸਤਰਾਂ ਦਾ। ਉਹ ਜਗ੍ਹਾ ਇੱਥੇ।
ਹੂੰ, ਇੱਥੋਂ ਗਾਗਰ ਜਿਹੜੀ ਆਪਾਂ ਮੱਥਾ ਟੇਕ ਕੇ ਆਂਦਾ ਨਾ ਉੱਥੇ, ਉੱਥੋਂ ਲੈ ਕੇ ਜਾਂਦੇ ਆ।
ਹਾਂ।